ਸਰ ਇੱਕ ਬੱਚਿਆਂ ਦੀ ਕੋਈ ਤਸਕਰੀ ਦਾ ਮਾਮਲਾ ਸਾਹਮਣੇ ਨਜ਼ਰ ਆਇਆ ਹੈ ਜਾਣਕਾਰੀ ਦਿਓਗੇ ਬੇਸਿਕਲੀ ਇਹ ਮਾਨਸ ਤਸਕਰੀ ਦੇ گروਹ ਦੀਆਂ ਦੋ ਮੈਂਬਰਸ گرو ਜੋ ਕਿ ਬੱਚਿਆਂ ਨੂੰ ਅਗਵਾ ਕਰਕੇ ਬੱਚਿਆਂ ਤੋਂ ਭੀਖ ਮੰਗਣ ਦੀ ਮਨਸ਼ਾ ਜਾਂ ਉਹਨਾਂ ਨੂੰ ਅੱਗੇ ਵੇਚਣ ਦੀ ਮਨਸ਼ਾ ਨਾਲ ਜੋ ਉਸ ਕ੍ਰਾਈਮ ਚ ਇਨਵੋਲਵਸ ਸੀ ਉਸ ਦੀਆਂ ਦੋ ਮੈਂਬਰ ਸੁਰਿੰਦਰ ਕੌਰ ਵਾਸੀ ਕਾਲਾਮ ਅਤੇ ਦਰਸ਼ਨਾ ਰਾਣੀ ਵਸੀ ਬਲਟਾਣਾ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 2 ਮਹੀਨੇ ਦਾ ਜੋ ਬੱਚਾ ਉਹ ਬਰਾਮਦ ਕੀਤਾ ਗਿਆ। ਥਾਣਾ ਬਲੋਂਗੀ ਵਿਖੇ ਮਕਦਮਾ ਨੰਬਰ 222 ਮਿਤੀ 12 12 2023 ਅੰਡਰ ਸੈਕਸ਼ਨ 374 363 363 A 120 B IPC ਇਹਨਾਂ ਦੇ ਖਿਲਾਫ ਦਰਜਿਸਟਰ ਕੀਤਾ ਗਿਆ ਤੇ ਇਹਨਾਂ ਦੀ ਜੋ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨ ਦਾ ਪੁਲਸਰਮਾਨ ਹਾਸਲ ਕੀਤਾ ਗਿਆ ਜੀ। ਸਰ ਕੋਈ ਹੋਰ ਵੀ ਇਹਨਾਂ ਨਾਲ ਅਟੈਚ ਹੈ ਲੇਡੀਆਂ ਵਗੈਰਾ ਕੋਈ ਹੋਰ ਅੱਗੇ? ਹਾਂਜੀ ਮਡਲੀ ਤੌਰ ਤੇ ਇਹਨਾਂ ਦੀ ਮਡਲੀ ਪੁੱਛਗਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਬੱਚਾ ਇਹ ਇੱਕ ਗੁਰਵਿੰਦਰ ਕੌਰ ਔਰ ਗੁਰਲੀਨ ਕੌਰ ਦੀ ਲੇਡੀ ਹੈਗੀ ਹੈ ਜੋ ਲੁਧਿਆਣੇ ਦੀ ਰਹਿਣ ਵਾਲੀ ਹੈ ਉਸ ਪਾਸੋਂ ਇਹ ਉਹ ਇਹਨਾਂ ਦੇ ਨਾਲ ਇਸ ਸਾਰੇ ਉਸ گروਹ ਦੀ ਇੱਕ ਮੈਂਬਰ ਸੀਗੀ ਉਹ ਇਹਨਾਂ ਨਾਲ ਸ਼ਾਮਲ ਸੀ ਉਸ ਨੂੰ ਨਾਮਜ਼ਦ ਕਰਕੇ ਉਸ ਨੂੰ ਵੀ ਅਰੈਸਟ ਕਰ ਲਿਆ ਗਿਆ ਉਸ ਦਾ ਵੀ ਮਾਨਯੋਗ ਅਦਾਲਤ ਪਾਸੋਂ 4 ਦਿਨ ਦਾ ਪੁਲਿਸ ਰਿਮਾਨਡ ਹੋ ਹਾਸਲ ਕੀਤਾ ਗਿਆ ਸਰ ਕੋਈ ਬੈਕਗਰਾਉਂਡ ਹਿਸਟਰੀ ਵੀ ਨਿਕਲ ਜਾਈ ਫਿਲਹਾਲ ਦੀ ਪ੍ਰੀਲੀਮਨਰੀ ਇਨਵੈਸਟਿਗੇਸ਼ਨ ਇਜ਼ ਅਟ ਅ ਪ੍ਰੀਲੀਮਨਰੀ ਸਟੇਜ ਅਸੀਂ ਸਾਰੇ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ ਕਿੱਥੋਂ ਇਹ ਇਹ ਸਾਰਾ ਰੈਕਡ ਚੱਲ ਰਿਹਾ ਸੀਗਾ ਹੋਰ ਇਹਨਾਂ ਦੇ ਗਰੋਥ ਦੇ ਮੈਂਬਰਸ ਅੱਗੇ ਇਹਨਾਂ ਦੇ ਫਾਰਵਰਡ ਲਿੰਕੇਜਸ ਕਿੱਥੇ ਇਹ ਬੱਚੇ ਅੱਗੇ ਭੇਜਦੀਆਂ ਸੀ ਸਪਲਾਈ ਕਰਦੀਆਂ ਸੀ ਜਾਂ ਵੇਚਦੀਆਂ ਸੀਗੀਆਂ ਉਹ ਸਾਰੀਆਂ ਚੀਜ਼ਾਂ ਹਜੇ ਦੌਰਾਨੇ ਇਨਵੈਸਟਿਗੇਸ਼ਨ ਸਾਹਮਣੇ ਆਉਣਗੇ